ਟਰੈਕਟਰ ਖਰੀਦ ਲਿਆ ਏ ਤੇ ਉਹਦੇ ਪੈਸੇ ਆ ਜਿਹੜੇ ਉਹ ਨਹੀਂ ਦਿੱਤੇ, ਸਿਰਫ 30,000 ਰੁਪਈਆ ਦਿੱਤਾ ਤੇ ਅੱਗਿਓਂ ਜਿਹੜੀਆਂ ਯੂਨੀਅਨਾਂ ਗੀਆਂ ਉਹਨਾਂ ਦੇ ਕੋਲੋਂ ਜਾਂ ਧਮਕੀਆਂ ਦਵਾਉਂਦੇ ਆ ਜਾਂ ਨਾਲ ਜਾ ਕੇ ਉਹ ਕਹਿੰਦੇ ਆ ਵੀ ਅਸੀਂ ਤਾਂ ਪੈਸੇ ਦੇਣੇ ਨਹੀਂ, ਜਿਹੜਾ ਕੁਝ ਤੁਸੀਂ ਕਰਨਾ ਉਹ ਕਰ ਲਓ। ਨਾ ਕੋਈ ਪੁਲਿਸ ਕਾਰਵਾਈ ਕਰਦੀ ਹੈ। ਇਹ ਵੱਡੇ ਇਲਜ਼ਾਮ ਆ, ਜਿਹੜੇ ਦੋਸ਼ ਆ, ਇਹ ਪਿੰਡ daansinghwala ਦੇ ਜਿਨ੍ਹਾਂ ਨੇ ਟਰੈਕਟਰ ਲਿਆ ਸੀ ਉਸ ਧਿਰ ਤੇ ਲੱਗੇ ਸੀਗੇ। ਇਹ ਦੂਜਾ ਪੱਖ ਆ, ਦੂਜੀ ਧਿਰ ਆ ਜਿਨ੍ਹਾਂ ਨੇ ਟਰੈਕਟਰ ਲਿਆ ਸੀ। ਟਰੈਕਟਰ ਸੱਚਮੁੱਚ ਇਹਨਾਂ ਨੇ ਲਿਆ ਜਾਂ ਅੱਗੇ ਲਿਆ?
ਲਖਵਿੰਦਰ ਸਿੰਘ ਤੋਂ ਪੈਸੇ ਲੈਣੇ ਸੀਗੇ ਜੇਠੂਕੇ ਵਾਲੇ ਮੁੰਡੇ ਨੇ, ਨਿੱਕਾ ਸਿੰਘ ਨੇ। ਲਖਵਿੰਦਰ ਸਿੰਘ ਕਹਿੰਦਾ ਵੀ ਮੈਂ ਤੁਹਾਨੂੰ ਟਰੈਕਟਰ ਲੈ ਦਿੰਦਾ।
ਜਦੋਂ ਤੁਸੀਂ ਇਹ ਪੈਸੇ ਦੇ ਤੇ, ਲਖਵਿੰਦਰ ਨੇ ਦੇਤੇ ਤੁਹਾਨੂੰ, ਉਹਨੇ ਦੱਸਤਾ ਵੀ ਇਹ ਮਗਰ ਰਹਿ ਗਿਆ 65,000 ਰੁਪਈਆ।
ਹਾਂਜੀ, ਹਾਂਜੀ, ਹਾਂਜੀ।
65,000 ਰੁਪਈਆ ਤੁਸੀਂ ਕਹਿੰਦੇ ਹੋ ਵੀ ਉਹਨਾਂ ਦਾ 65,000 ਰੁਪਈਆ ਜਿਹੜਾ ਹਜੇ ਦੇਣਾ।
ਉਸ ਵੇਲੇ ਫਿਰ ਲਖਵਿੰਦਰ ਸਿੰਘ ਨੇ ਕਿਹਾ ਵੀ ਤੁਸੀਂ ਸਹੁੰ ਪਾ ਦਿਓ। ਸਹੁੰ ਪਾਉਣ ਤੋਂ ਬੁੱਟਰ ਸ਼੍ਰੀ ਵਾਲੇ ਭੱਜ ਗਏ, ਕਹਿੰਦੇ ਵੀ ਅਸੀਂ ਸਹੁੰ ਨਹੀਂ ਪਾਉਂਦੇ।
ਇਹ ਦੂਜਾ ਪੱਖ ਆ, ਦੂਜੀ ਧਿਰ ਆ ਜਿਨ੍ਹਾਂ ਨੇ ਟਰੈਕਟਰ ਲਿਆ ਸੀ। ਟਰੈਕਟਰ ਸੱਚਮੁੱਚ ਇਹਨਾਂ ਨੇ ਲਿਆ ਜਾਂ ਅੱਗੇ ਲਿਆ, ਉਹ ਪੂਰਾ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਲਿਆਵਾਂਗੇ। ਬਾਈ ਜੀ, ਕੀ ਨਾਮ ਆ ਆਪਣਾ?
ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਜੀ।
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ। ਪਿੰਡ
ਟਰੈਕਟਰ ਤੁਸੀਂ ਲਿਆਏ ਸੀ buutersreehn ਤੋਂ?
ਬੁੱਟਰ ਸ਼੍ਰੀ ਤੋਂ ਅਸੀਂ ਨਾਲ ਗਏ ਸੀ ਜੀ ਟਰੈਕਟਰ ਲੈਣ ਵਾਸਤੇ।
ਹੂੰ।
ਟਰੈਕਟਰ ਲਿਆ ਜੇਠੂ ਕਿਆਂ ਦੇ ਪਿੰਡ, ਪਿੰਡ ਨਿੱਕਾ ਸਿੰਘ ਨੇ, ਜੇਠੂ ਕੇ ਪਿੰਡ, ਪਿੰਡ ਨਿੱਕਾ ਸਿੰਘ ਨੇ।
ਨਿੱਕਾ ਸਿੰਘ ਨਾਲ ਤੁਹਾਡਾ ਕੀ ਲੱਗਦਾ? ਨਿੱਕਾ ਸਿੰਘ ਜੀ।
ਉਹ ਮੇਰਾ ਭਾਣਜਾ ਜੀ। ਹਾਂਜੀ। ਅਤੇ ਉਹਨਾਂ ਨੇ ਪੈਸੇ ਲੈਣੇ ਸੀ ਭਲਾਈਆਂ ਨੇ ਪਿੰਡ ਲਖਵਿੰਦਰ ਸਿੰਘ ਤੋਂ।
ਜਦੋਂ ਤੁਸੀਂ ਗਏ ਆ, ਸੌਦਾ ਕਿੰਨੇ ਚ ਹੋਇਆ ਤੁਹਾਡਾ?
2,05,000 ਦਾ ਜੀ।
ਤੁਸੀਂ ਨਾਲ ਸੀ ਜਦੋਂ ਸੌਦਾ ਹੋਇਆ?
ਹਾਂਜੀ।
ਅੱਛਾ, ਕਿੰਨੇ ਪੈਸੇ ਪਹਿਲਾਂ ਦੇ ਕੇ ਆਏ ਹੋ ਉਹਨਾਂ ਨੂੰ?
10,000 ਰੁਪਈਆ ਜੀ ਉੱਦੇ ਦਿੱਤਾ ਜਿਸ ਦਿਨ ਟਰੈਕਟਰ ਦਾ ਸੌਦਾ ਹੋਇਆ।
ਹੂੰ।
20,000 ਰੁਪਈਆ ਉਸ ਤੋਂ ਬਾਅਦ ਜਦੋਂ ਮੁੰਡੇ ਨੇ ਉਹ ਭੇਜਤਾ, ਇਹਨਾਂ ਨੇ ਕਿਹਾ ਸੀ ਵੀ 30,000 ਸਾਡੇ ਨਾਲ ਬਿਆਨਾ ਕਰੋ।
ਹੂੰ। ਹੂੰ।
ਜਦੋਂ ਉਹ ਭੇਜਤੇ ਪੈਸੇ 20,000, ਬਾਅਦ 'ਚ ਜਾ ਕੇ ਮੈਂ ਅਤੇ ਮੇਰਾ ਭਰਾ ਦੇ ਆਏ ਉੱਥੇ ਉਹਨਾਂ ਦੇ ਘਰੇ।
30,000 ਰੁਪਈਆ ਤੁਸੀਂ ਦੇਤਾ ਉਹਨਾਂ ਨੂੰ।
ਤੀਹ ਹਜ਼ਾਰ ਦੇ ਤਾ ਜੀ।
ਇਹ ਟਰੈਕਟਰ ਤੁਹਾਨੂੰ ਲਖਵਿੰਦਰ ਸਿੰਘ ਭਲਾਈਆਣੇ ਤੋਂ ਜਿਹੜਾ ਦਲਾਲ ਆ ਉਹਨੇ ਦਵਾਇਆ?
ਹਾਂਜੀ, ਲਖਵਿੰਦਰ ਸਿੰਘ ਨੇ ਦਵਾਇਆ।
ਹੂੰ।
ਲਖਵਿੰਦਰ ਸਿੰਘ ਤੋਂ ਪੈਸੇ ਲੈਣੇ ਸੀਗੇ ਜੇਠੂਕੇ ਵਾਲੇ ਮੁੰਡੇ ਨੇ, ਨਿੱਕਾ ਸਿੰਘ ਨੇ।
ਹੂੰ। ਹੂੰ।
ਲਖਵਿੰਦਰ ਸਿੰਘ ਕਹਿੰਦਾ ਵੀ ਮੈਂ ਤੁਹਾਨੂੰ ਟਰੈਕਟਰ ਲੈ ਦਿੰਦਾ।
ਹੂੰ।
ਚਲੋ ਜੀ, ਸੌਦਾ ਹੋ ਗਿਆ, ਉਹਨੇ ਟਰੈਕਟਰ ਲੈ ਤਾ।
ਹੂੰ।
ਉਸ ਤੋਂ ਬਾਅਦ ਲਖਵਿੰਦਰ ਸਿੰਘ ਨੇ 60,000 ਰੁਪਈਆ ਆਪਦੇ ਘਰੋਂ ਉਹਨਾਂ ਨੂੰ ਦਿੱਤਾ ਬੁੱਟਰ ਸ਼੍ਰੀ ਵਾਲਿਆਂ ਨੂੰ, ਅਤੇ 50,000 ਰੁਪਈਆ ਸਾਹਿਬ ਚੰਦ ਪਿੰਡ ਜਾ ਕੇ ਦਿੱਤਾ ਉਹਨੇ ਕਾਰ 'ਚ ਬੈਠਿਆਂ ਨੂੰ, ਬੁੱਟਰ ਸ਼੍ਰੀ ਵਾਲਿਆਂ ਨੂੰ।
buutersreehn ਵਾਲਿਆਂ ਨੂੰ। ਹੂੰ। ਜਦੋਂ ਇਹ ਪੈਸੇ ਦਿੱਤੇ ਆ, ਤੁਹਾਨੂੰ ਕੋਈ ਮਾੜਾ ਮੋਟਾ ਪਤਾ ਕਿੰਨੀ ਤਰੀਕ ਨੂੰ ਦਿੱਤੇ ਦੁੱਤੇ ਸੀ?
ਤਰੀਕ ਤਾਂ ਜੀ ਵੈਸੇ ਯਾਦ ਨਹੀਂ ਪ੍ਰੋਪਰ, ਅਤੇ ਲਖਵਿੰਦਰ ਸਿੰਘ ਨੇ ਸਾਨੂੰ ਦੱਸਤਾ ਸੀਗਾ ਵੀ ਮੈਂ 60,000 ਰੁਪਈਆ ਘਰੋਂ ਦੇਤਾ ਅਤੇ 50,000 ਰੁਪਈਆ ਉੱਥੇ ਸਾਹਿਬ ਚੰਦ ਜਾ ਕੇ ਦਿੱਤਾ।
ਹੂੰ। ਹੂੰ। ਅੱਛਾ, ਜਦੋਂ ਤੁਸੀਂ ਇਹ ਪੈਸੇ ਦੇ ਤੇ, ਲਖਵਿੰਦਰ ਨੇ ਦੇਤੇ ਤੁਹਾਨੂੰ, ਉਹਨੇ ਦੱਸਤਾ ਵੀ ਇਹ ਮਗਰ ਰਹਿ ਗਿਆ 65,000 ਰੁਪਈਆ।
ਹਾਂਜੀ, ਹਾਂਜੀ, ਹਾਂਜੀ,
65,000 ਰੁਪਈਆ ਤੁਸੀਂ ਕਹਿੰਦੇ ਹੋ ਵੀ ਉਹਨਾਂ ਦਾ 65,000 ਰੁਪਈਆ ਜਿਹੜਾ ਹਜੇ ਦੇਣਾ, ਪਰ ਉਹ ਕਹਿੰਦੇ ਆ ਵੀ 1,76,000 ਰੁਪਈਆ ਅਸੀਂ ਲੈਣਾ, ਸਾਨੂੰ ਸਿਰਫ 30,000 ਆਇਆ, ਉਹ ਇਹ ਗੱਲ ਕਹਿੰਦੇ ਆ।
ਦੇਣਾ ਜੀ।
ਉਸ ਤੋਂ ਬਾਅਦ ਥਾਣੇ ਦੇ ਵਿੱਚ ਬਾਅਦ ਚ ਇਕੱਠ ਹੁੰਦਾ ਜਦੋਂ ਰੌਲਾ ਪੈਂਦਾ।
ਹਾਂਜੀ, ਥਾਣੇ ਦੇ ਵਿੱਚ ਅਸੀਂ 3 ਵਾਰ ਜਾ ਚੁੱਕੇ ਹਾਂ।
ਹੂੰ।
ਪਹਿਲੇ ਦਿਨ ਤਾਂ ਕੁਝ ਵੀ ਨਹੀਂ ਮੰਨੇ ਸੀਗੇ ਉਹ। ਉਸ ਦਿਨ ਜੇਠੂ ਵਾਲੀ ਪਾਰਟੀ ਹੈ ਨਹੀਂ ਸੀ। ਫਿਰ ਉਸ ਤੋਂ ਬਾਅਦ ਜਦੋਂ ਉਹਨਾਂ ਟਾਈਮ ਦਿੱਤਾ ਮੁਲਾਜ਼ਮਾਂ ਨੇ ਤੇ ਸੋਮਵਾਰ ਦਾ ਦਿਨ ਦਿੱਤਾ ਤੇ ਜੇਠੂ ਵਾਲੀ ਪਾਰਟੀ ਵੀ ਆ ਗਈ, ਅਸੀਂ ਵੀ ਚਲੇ ਗਏ ਤੇ buutersreehn ਵਾਲੇ ਵੀ ਆ ਗਏ ਤੇ ਲਖਵਿੰਦਰ ਸਿੰਘ ਵੀ ਆ ਗਿਆ। ਉੱਥੇ ਜੀ ਸਾਰੇ ਪੈਸੇ ਉਹ 30,000 ਵੀ ਮੰਨ ਗਏ, 60,000 ਵੀ ਮੰਨ ਗਏ, ਇੱਕ ਜਿਹੜਾ 50,000 ਰੁਪਈਆ ਸੀ ਉਹ ਨਹੀਂ ਮੰਨ ਰਹੇ ਸੀ। ਉਸ ਵੇਲੇ ਫਿਰ ਲਖਵਿੰਦਰ ਸਿੰਘ ਨੇ ਕਿਹਾ ਵੀ ਤੁਸੀਂ ਸਹੁੰ ਪਾ ਦਿਓ। ਸਹੁੰ ਪਾਉਣ ਤੋਂ buutersreehn ਵਾਲੇ ਭੱਜ ਗਏ, ਕਹਿੰਦੇ ਵੀ ਅਸੀਂ ਸਹੁੰ ਨਹੀਂ ਪਾਉਂਦੇ। ਇਹ ਗੱਲ ਹੋਈ ਸੀ ਜੀ।
ਇਹ ਗੱਲ ਹੋਈ ਆ।
ਹਾਂਜੀ।
ਉਹਦੇ ਕੌਣ ਗਿਆ ਸੀ ਉਹ ਤੁਹਾਡੇ ਨਾਲ ਥਾਣੇ 'ਚ?
ਥਾਣੇ 'ਚ ਪੰਚਾਇਤ ਮੈਂਬਰ ਸੀਗੇ ਜੀ।
ਤੁਸੀਂ ਗਏ ਸੀ ਜੀ? ਉਰੇ ਨੂੰ ਆ ਜਾਓ ਜੀ।
ਸਰਪੰਚ ਸੀ।
ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਬਲਵਿੰਦਰ ਸਿੰਘ ਜੀ।
ਤੁਸੀਂ ਮੌਜੂਦਾ ਪੰਚਾਇਤ ਮੈਂਬਰ?
ਨਹੀਂ ਜੀ, ਸਾਬਕਾ ਪੰਚਾਇਤ। ਹਾਂਜੀ।
ਅੱਛਾ, ਜਿੱਦੇ ਤੁਸੀਂ ਥਾਣੇ 'ਚ ਗਏ ਹੋ, ਜਿਹੜੀ ਗੱਲ ਇਹਨਾਂ ਨੇ ਦੱਸੀ ਵੀ ਉਹ 60,000 ਮੰਨੇ, 50,000 ਤੋਂ ਭੱਜ ਗਏ, ਇਹੀ ਗੱਲ ਹੋਈ ਸੀ?
ਇਹੀ ਹੋਈ ਸੀ, ਹਾਂਜੀ। ਮੁੜ ਕੇ 50,000 ਦਾ 25-25,000 ਰੁਪਇਆ ਕਰਤਾ ਸੀ, ਮੁੜ ਕੇ ਉਹ ਫਿਰ ਭੱਜ ਗਏ।
25-25,000 ਕਿਵੇਂ ਕੀਤਾ ਜੀ?
ਦੋਨਾਂ ਨੂੰ ਉਹ ਆਂਹਦਾ ਵੀ ਮੈਨੂੰ 25 ਮੈਨੂੰ ਪਾ ਦਿਓ ਤੇ 25 ਬੁੱਟਰਾਂ ਨੂੰ ਪਾ ਦਿਓ। ਅਸੀਂ ਸੰਨ ਵਾਲੇ ਬੰਦੇ ਨੇ ਪਾ ਦਿੱਤਾ, ਤੁਹਾਡਾ ਜਿਹੜਾ 50,000 ਦਾ ਭੁਲੇਖਾ ਹੈ ਵੀ 25-25 ਕਰ ਦਿੰਦੇ ਹਾਂ। ਤੇ ਉਹ ਮੁੜ ਕੇ ਉਹ ਲਖਵਿੰਦਰਾਂ ਦਾ ਹੀ ਮੈਂ ਸਹੁੰ ਪਾਉਣਾ ਤੇ ਬੁੱਟਰਾਂ ਉਹਨਾਂ ਦਾ ਵੀ ਤੁਸੀਂ ਸਹੁੰ ਪਾਓ, ਬੁੱਟਰਾਂ ਦਾ ਅਸੀਂ ਸਹੁੰ ਨਹੀਂ ਪਾਉਂਦੇ।
ਲਓ ਜੀ, ਇਹ ਗੱਲ ਆ ਵੀ ਉਹ ਬੁੱਟਰਾਂ ਵਾਲੇ ਇਹ ਕਹਿੰਦੇ ਆ ਜਿਨ੍ਹਾਂ ਨੇ ਟਰੈਕਟਰ ਵੇਚਿਆ ਸੀ 1,76,000 ਰੁਪਈਆ ਇਹਨਾਂ ਕੰਨੀ ਬਾਕੀ ਰਹਿੰਦਾ, 30,000 ਰੁਪਈਆ ਜਿਹੜਾ ਆਇਆ। ਹੁਣ ਇਹ ਕਹਿੰਦੇ ਜਿਹੜਾ ਦਲਾਲ ਸੀ ਵਿਚਾਲੇ ਲਖਵਿੰਦਰ ਸਿੰਘ, ਜਿਹਦੇ ਨਾਲ ਗੱਲ ਵੀ ਆਪਾਂ ਕਰਨ ਦੀ ਕੋਸ਼ਿਸ਼ ਕੀਤੀ ਆ, ਰਾਬਤਾ ਕਾਇਮ ਨਹੀਂ ਹੋਇਆ। ਉਹਨੂੰ ਹੋ ਸਕਦਾ ਉਹਦੇ ਨਾਲ ਗੱਲਬਾਤ ਹੋਈ ਤਾਂ ਉਹਦਾ ਪੱਖ ਸਾਹਮਣੇ ਲਿਆ ਕੇ ਹੀ ਇਹ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਊਗਾ। ਇਹ ਕਹਿੰਦੇ ਕਿ 60,000 ਰੁਪਈਆ ਜਿਹੜਾ ਹੈਗਾ ਲਖਵਿੰਦਰ ਦੇ ਘਰੋਂ ਲੈ ਕੇ ਆਏ ਆ buutersreehn ਵਾਲੇ ਤੇ 50,000 ਰੁਪਈਆ ਕਾਰ 'ਚ ਦਿੱਤਾ ਹੈ ਜੀ, ਸਾਹਿਬ ਚੰਦ ਉੱਥੇ ਦਿੱਤਾ। ਉਹਦੇ ਮੁਤਾਬਕ ਇਹ ਕਹਿੰਦੇ 65,000 ਰੁਪਈਆ ਬਾਕੀ ਰਹਿੰਦਾ, ਉਹ ਅਸੀਂ ਦੇਣ ਨੂੰ ਤਿਆਰ ਆ। ਇੱਕ ਗੱਲ ਹੋਰ ਆ ਜੀ, ਉਹ ਕਹਿੰਦੇ ਕਿ ਟਰੈਕਟਰ ਜੇਠੂਕੇ ਵਾਲਿਆਂ ਨੇ ਨਹੀਂ ਲਿਆ ਸੀ, ਦਾਨ ਸਿੰਘ ਵਾਲਿਆਂ ਨੇ ਲਿਆ ਸੀ, ਉਹ ਪੈਸੇ ਦੇਣ ਦੇ ਮਾਰਿਆਂ ਨੇ ਉਹਨੇ ਟਰੈਕਟਰ ਆਪਣੇ ਭਾਣਜੇ ਨੂੰ ਜੇਠੂਕੇ ਦੇਤਾ। ਇਹ ਗੱਲ ਹੋਈ ਆ?
ਨਹੀਂ ਜੀ, ਅਸੀਂ ਤਾਂ ਨਾਲ ਸਿਰਫ ਟਰੈਕਟਰ ਚੈੱਕ ਕਰਨ ਵਾਸਤੇ ਗਏ ਸੀਗੇ। ਟਰੈਕਟਰ ਲਖਵਿੰਦਰ ਦੇ ਕਹਿਣ ਤੇ ਉਹ ਜੇਠੂ ਵਾਲੇ ਮੁੰਡਾ ਉੱਥੇ ਆਇਆ, ਲਖਵਿੰਦਰ ਨੇ ਪੈਸੇ ਦੇਣੇ ਸੀ ਤੇ ਤਾਂ ਕਰਕੇ ਉਹ ਟਰੈਕਟਰ ਲੈ ਕੇ ਦਿੱਤਾ ਲਖਵਿੰਦਰ ਸਿੰਘ ਨੇ।
ਉਹ ਕਹਿੰਦੇ ਕਿ ਆਖੇ ਟਰੈਕਟਰ ਤਾਂ ਭਾਣਜੇ ਨੂੰ ਦੇਤਾ, ਉਹ ਆਖੇ ਕਿਸੇ ਅੱਗੇ ਯੂਨੀਅਨ ਦੇ ਵਿੱਚ ਆ ਤੇ ਉਹ ਯੂਨੀਅਨ ਵਾਲੇ ਸਾਨੂੰ ਧਮਕੀਆਂ ਦਿੰਦੇ ਆ, ਕਹਿੰਦੇ ਵੀ ਤੁਸੀਂ ਨਾ ਤੁਹਾਨੂੰ ਟਰੈਕਟਰ ਦਈਏ ਨਾ ਪੈਸੇ ਦਈਏ। ਕਿਸੇ ਯੂਨੀਅਨ ਵਾਲੇ ਨੇ ਇਹ ਗੱਲ ਕਹੀ ਆ?
ਨਹੀਂ ਜੀ, ਦੇਖੋ ਯੂਨੀਅਨ ਤਾਂ ਲੋਕਾਂ ਦੇ ਭਲੇ ਲਈ ਹੈ, ਸਵਾਰ ਦੀ ਯੂਨੀਅਨ ਇਹੋ ਜਿਹਾ ਕੰਮ ਥੋੜਾ ਕਰੂਗੀ ਜੀ। ਯੂਨੀਅਨ ਦੇ ਚਲੋ ਜੇ ਉਹ ਪਾਰਟੀਆਂ ਦੇ ਵਿੱਚ ਹੁੰਦੇ ਆ, ਜੇ ਉਹ ਉਗਰਾਹਾਂ ਪਾਰਟੀ ਦੇ ਵਿੱਚ ਮੁੰਡਾ ਕੰਮ ਕਰਦਾ ਹੈ ਤੇ ਉਹਦੇ ਨਾਲ ਕੋਈ ਬੰਦੇ ਆਏ ਆ ਤੇ ਉਹਨਾਂ ਨੇ ਕੋਈ ਗਲਤ ਕੰਮ ਨਹੀਂ ਕੀਤਾ ਗਾ, ਕੋਈ ਗਲਤ ਬਿਆਨ ਨਹੀਂ ਦਿੱਤਾ ਇਹ।
ਜਿਹਨੇ ਟਰੈਕਟਰ ਲਿਆ ਨਿੱਕੇ ਸਿੰਘ ਨੇ, ਉਹ ਯੂਨੀਅਨ 'ਚ ਆ?
ਯੂਨੀਅਨ 'ਚ ਹੈਗਾ, ਪਰ ਉਹਦੇ ਜਿਹੜੇ ਨਾਲ ਦੇ ਸਾਥੀ ਆ ਉਹਨਾਂ ਨੇ ਕੋਈ ਗਲਤ ਬਿਆਨ ਨਹੀਂ ਦਿੱਤਾ। ਪ੍ਰੋਪਰ ਇੱਕ ਜੀ ਇਹਨਾਂ ਨੇ ਲਿਖਤ ਕੀਤੀ ਆ, ਥਾਣੇ ਦੇ ਵਿੱਚ ਹੋਈ ਆ, ਲਖਵਿੰਦਰ ਸਿੰਘ ਕਬੂਲਿਆ, ਕਰਾਰਨਾਮਾ ਕੀਤਾ। ਤੁਸੀਂ ਵੀ ਦੇਖਿਆ ਹੋਣਾ ਵੀਡੀਓ 'ਚ ਚੱਲੀ ਜਾਂਦੀਆਂ, ਉਹਦੇ 'ਚ ਲਖਵਿੰਦਰ ਸਿੰਘ ਮੰਨਿਆ ਵੀ ਮੈਂ ਪੈਸੇ ਦੇਣੇ ਆ, ਵੀ ਇਹਨਾਂ ਦੇ ਪੈਸੇ ਦਾਨ ਸਿੰਘ ਵਾਲਿਆਂ ਦੇ ਆ ਜਾਂ ਜੇਠੂ ਵਾਲਿਆਂ ਦੇ ਆ, ਉਹ ਪੈਸੇ ਪ੍ਰੋਪਰ ਆਏ ਵੇ ਆ ਮੇਰੇ ਕੋਲ। ਇਹ ਗੱਲ ਹੋਈ ਆ ਜੀ।
ਹਾਂ, ਇਹ ਇਕਰਾਰਨਾਮਾ ਵੀ ਉਹਨਾਂ ਦਾ ਹੋਇਆ ਸੀਗਾ ਵੀ ਜੇ ਦਾਨ ਸਿੰਘ ਵਾਲੇ ਪੈਸੇ ਨਹੀਂ ਦਿੰਦੇ, ਕਿਉਂਕਿ ਜਿਹੜੀ ਗੱਲਬਾਤ ਚੱਲੀ ਸੀ ਜੇਠੂ ਕਿਆਂ ਨੂੰ ਤੀਜੀ ਧਿਰ ਬਣਾਇਆ ਗਿਆ ਸੀ ਵੀ ਉਹ ਤਾਂ ਟਰੈਕਟਰ ਇਹਨਾਂ ਨੇ ਪੈਸੇ ਦੇਣ ਮਾਰਿਆਂ ਨੇ ਉੱਥੇ ਭੇਜਿਆ, ਪਰ ਇਹਨਾਂ ਦਾ ਕਹਿਣਾ ਇਹ ਹੈਗਾ ਕਿ ਨਹੀਂ, ਟਰੈਕਟਰ ਅਸਲ ਦੇ ਵਿੱਚ ਲਿਆਈ ਜੇਠੂਕੇ ਵਾਲਿਆਂ ਨਾਲ ਸੀ, ਅਸੀਂ ਤਾਂ ਸਿਰਫ ਇਹ ਟਰੈਕਟਰ ਦੇਖਣ ਗਏ ਸੀ, ਰਿਸ਼ਤੇਦਾਰੀ ਸੀਗੀ, ਦੇਖਣ ਗਏ ਸੀ ਵੀ ਸਹੀ ਆ ਚੀਜ਼ ਜਾਂ ਨਹੀਂ, ਦੇਖ ਕੇ ਹੀ ਅਸੀਂ ਜਿਹੜਾ ਟਰੈਕਟਰ ਉਹਨਾਂ ਨੂੰ ਦੱਸਣਾ ਸੀਗਾ, ਉਹਦੇ ਮੁਤਾਬਕ ਇਹ ਉੱਥੇ ਗਏ ਸੀਗੇ। ਅੱਛਾ, ਜਦੋਂ ਤੁਸੀਂ ਉਹਨਾਂ ਦੇ ਨਾਲ ਇਕਰਾਰਨਾਮਾ ਉਹਨੇ ਕਰ ਲਿਆ ਲਖਵਿੰਦਰ ਨੇ ਵੀ ਜੇ ਦਾਨ ਸਿੰਘ ਵਾਲੇ ਪੈਸੇ ਨਹੀਂ ਦਿੰਦੇ ਤਾਂ ਮੈਂ ਪੈਸੇ ਦੇ ਦੂੰਗਾ, ਉਸ ਤੋਂ ਬਾਅਦ ਦੁਬਾਰਾ ਵੀ ਕੋਈ ਇਕੱਠ ਹੋਇਆ ਥਾਣੇ 'ਚ?
ਨਹੀਂ ਜੀ, ਉਸ ਤੋਂ ਬਾਅਦ ਨਹੀਂ ਹੋਇਆ।
ਉਸ ਤੋਂ ਬਾਅਦ ਨਹੀਂ
ਨਹੀਂ ਹੋਇਆ ਜੀ। ਉਹਨਾਂ ਨੇ ਕੀਤਾ ਸੀਗਾ, ਜਿਹੜੀ ਗੱਲ ਹੋਈ ਸੀ ਇੰਨੀ ਗੱਲ ਹੋਈ ਹੈ।
ਤੁਹਾਡੇ ਪਿੰਡ ਉਹ ਆਏ ਆ ਪੈਸੇ ਲੈਣ?
ਉਹ ਜੀ ਸ਼ੁਰੂ ਸ਼ੁਰੂ ਚ ਆਏ ਸੀਗੇ, ਜਦੋਂ ਉਹਨਾਂ ਦੇ ਜਿਹੜਾ ਮਤਲਬ ਕਰਾਰ ਕੀਤਾ ਸੀ ਨਾ, 9 ਜਾਂ 10 ਤਰੀਕ ਦਾ ਹੋਇਆ ਸੀ ਜਿਹੜਾ ਅਪ੍ਰੈਲ ਦਾ, ਉਦੋਂ ਫਿਰ ਜਦੋਂ ਪੈਸੇ ਲਖਵਿੰਦਰ ਸਿੰਘ ਨਹੀਂ ਪਹੁੰਚਿਆ ਉਹਨਾਂ ਕੋਲੇ, ਕੋਈ 2-4 ਦਿਨ ਲੇਟ ਹੋ ਗਿਆ, ਤਾਂ ਕਰਕੇ ਉਹ ਸਾਡੇ ਸਰਪੰਚ ਸਾਹਿਬ ਕੋਲ ਆਏ ਸੀਗੇ। ਵਾਢੀ ਦਾ ਕੰਮ ਸੀਗਾ, ਮੈਂ ਉਸ ਸਮੇਂ ਘਰੇ ਨਹੀਂ ਸੀਗਾ।
ਜੀ।
ਹਾਂਜੀ।
ਅੱਛਾ, ਇੱਕ ਇਹ ਗੱਲ ਕਲੀਅਰ ਕਰਿਓ, ਜਿਹੜੇ ਟਰੈਕਟਰ 2,05,000 ਦਾ ਤੁਹਾਡਾ ਸੌਦਾ ਹੋ ਗਿਆ, ਉਹ ਪੈਸੇ ਸਾਰੇ ਜੇਠੂਕੇ ਵਾਲਿਆਂ ਨੇ ਦੇਣੇ ਸੀ ਜਾਂ ਵਿੱਚੋਂ ਕੋਈ ਹੋਰ ਦੇਣ ਲੈਣ ਸੀਗਾ ਤੁਹਾਡਾ ਕੋਈ?
ਬਸ ਜੀ, ਲਖਵਿੰਦਰ ਸਿੰਘ ਨੇ ਪੈਸਿਆਂ ਦੀ ਜ਼ਿੰਮੇਵਾਰੀ ਲਈ ਸੀ। ਲਖਵਿੰਦਰ ਸਿੰਘ ਦੇ ਪੈਸੇ ਮੈਂ ਦੇਊਂਗਾ, ਤੁਸੀਂ ਟਰੈਕਟਰ ਲੈ ਜਾਓ।
ਤੁਸੀਂ ਕੋਈ ਲਖਵਿੰਦਰ ਸਿੰਘ ਤੋਂ, ਤੁਸੀਂ ਜਾਂ ਜੇਠੂਕੇ ਵਾਲਿਆਂ ਨੇ ਕੋਈ ਪੈਸੇ ਲੈਣੇ ਸੀ?
ਲੈਣੇ ਸੀ।
ਜੇਠੂ ਵਾਲੇ ਨੇ ਟਰੈਕਟਰ ਦਿੱਤਾ ਸੀ ਆਸ਼ਾ ਲਖਵਿੰਦਰ ਕੇ ਨੂੰ।
ਪਹਿਲਾਂ ਦਿੱਤਾ ਸੀ ਜੀ?
ਪਹਿਲਾਂ ਦਿੱਤਾ ਸੀ।
ਕਿੰਨਾ ਕੁ ਟਾਈਮ ਕੋਈ ਪਤਾ?
ਮਹੀਨਾ ਡੇਢ ਮਹੀਨੇ ਪਹਿਲਾਂ ਹੀ ਗੱਲ ਹੈ।
ਇਹ ਸੌਦੇ ਤੋਂ?
ਹਾਂ।
ਜੀ।
ਉਸੇ ਸੰਬੰਧ 'ਚ ਉਹ ਪੈਸੇ ਲੈਣੇ ਸੀ, ਤਾਂ ਹੀ ਉਹਨਾਂ ਨੇ ਟਰੈਕਟਰ ਸਾਨੂੰ ਦਿੱਤਾ ਇਹ।
ਕਿੰਨੇ ਪੈਸੇ ਲੈਣੇ ਸੀ ਲਖਵਿੰਦਰ ਤੋਂ?
ਔਰ ਅਸੀਂ 234।
ਉਹਨਾਂ ਦਾ 232 ਸੀਗਾ ਜੀ ਸ਼ਾਇਦ।
ਲਖਵਿੰਦਰ ਤੋਂ ਜਿਹੜੇ ਲੈਣੇ
ਲੈਣਾ ਸੀਗਾ, ਹਾਂ। ਕੁਛ ਦੇਤਾ ਸੀਗਾ, 1,96,000 ਰੁਪਿਆ ਉਹਦਾ ਰਹਿ ਗਿਆ ਸੀਗਾ ਲਖਵਿੰਦਰ ਸਿੰਘ ਵੱਲ।
ਜੀ।
ਹਾਂਜੀ।
ਜੇਠੂ ਕੇ ਵਾਲੇ ਨੇ ਲੈਣਾ ਸੀ। ਉਹ ਪੈਸੇ ਉਹ ਨਹੀਂ ਦੇ ਸਕਿਆ, ਉਹ ਕਹਿੰਦਾ ਵੀ ਮੈਂ ਤੁਹਾਨੂੰ ਟਰੈਕਟਰ ਦਵਾ ਦਿੰਦਾ।
ਟਰੈਕਟਰ ਲੈ ਦੇਣਾ ਜੀ। ਟਰੈਕਟਰ ਦਾ ਉਹਨਾਂ ਦਾ ਨਾ ਸਾਂਝਾ ਵਪਾਰ ਆ ਲੈਣ ਦੇਣ ਦਾ, ਬੁੱਟਰ ਸ਼੍ਰੀ ਵਾਲਿਆਂ ਦਾ ਤੇ ਲਖਵਿੰਦਰ ਸਿੰਘ ਦਾ। ਤਕਰੀਬਨ 1.5 ਸਾਲ ਪਹਿਲਾਂ ਮੇਰੇ ਕੋਲੋਂ ਵੀ ਇੱਕ ਟਰੈਕਟਰ ਲੈ ਕੇ ਗਏ ਸੀਗੇ ਇਹ ਦਾਨ ਇੱਥੋਂ ਆਪਣੇ ਪਿੰਡੋਂ।
ਕੌਣ ਜੀ?
ਇਹ ਬੁੱਟਰ ਸ਼੍ਰੀ ਵਾਲੇ ਤੇ ਲਖਵਿੰਦਰ ਸਿੰਘ ਜੀ। ਤੇ ਆਪਣੇ ਨਾਲ ਕਰਾਰ ਕਰ ਗਏ ਸੀ 10 ਦਿਨਾਂ ਦਾ, ਤੇ ਪਰ ਆਪਾਂ ਨੂੰ 20 ਕੁ ਦਿਨਾਂ ਬਾਅਦ ਪੈਸੇ ਲਖਵਿੰਦਰ ਸਿੰਘ ਤੇ ਬੁੱਟਰ ਸ਼੍ਰੀ ਵਾਲੇ ਆ ਕੇ ਘਰੇ ਦੇ ਗਏ ਸੀ।
ਚਲੋ ਇਹ ਵੀ ਵਧੀਆ ਗੱਲ ਆ, ਤੁਸੀਂ ਇਹ ਗੱਲ ਵੀ ਕਲੀਅਰ ਕੀਤੀ ਆ। ਅੱਛਾ, ਉਸ ਤੋਂ ਬਾਅਦ ਇਹ ਟਰੈਕਟਰ ਤੁਹਾਨੂੰ ਉਹ ਪੈਸਿਆਂ ਦੇ ਵਿੱਚ ਦਵਾਇਆ ਸੀ ਜਿਹੜਾ ਲਖਵਿੰਦਰ ਸਿੰਘ ਨੇ, ਜਦੋਂ ਤੁਸੀਂ ਉੱਥੇ ਟਰੈਕਟਰ ਵੇਖਣ ਗਏ ਹੋ ਜਾਂ ਤੁਹਾਡਾ ਸੌਦਾ ਹੋਇਆ 2 ਲੱਖ 5 ਦੇ ਵਿੱਚ, ਜੇਠੂਕੇ ਵਾਲੇ ਗਏ ਸੀ ਹਨਾ ਤੁਸੀਂ, ਉਦੋਂ ਲਖਵਿੰਦਰ ਸਿੰਘ ਨੇ ਉਹ ਬੁੱਟਰ ਸਰੀ ਵਾਲਿਆਂ ਨੂੰ ਇਹ ਗੱਲ ਕਲੀਅਰ ਕੀਤੀ ਸੀ ਵੀ ਮੈਂ ਇਹਨਾਂ ਦੇ ਪੈਸੇ ਦੇਣੇ ਆ ਭਾਈ, ਤੂੰ ਟਰੈਕਟਰ ਦੇ ਦੇ, ਮੈਂ ਤੈਨੂੰ ਪੈਸੇ ਦੇ ਦੂੰਗਾ?
ਨਹੀਂ, ਦੇਖੋ, ਉਹ ਕਹਿੰਦਾ ਵੀ ਲਖਵਿੰਦਰ ਸਿੰਘ ਨੇ ਸਾਨੂੰ ਇਹ ਕਹਿ ਰਿਹਾ ਸੀ ਵੀ ਸਾਡਾ ਸਾਂਝਾ ਕਾਰੋਬਾਰ ਹੈ ਤੇ ਤੁਸੀਂ ਟਰੈਕਟਰ ਲੈ ਜਾਓ, ਮੈਂ ਆਪੇ ਜ਼ਿੰਮੇਵਾਰ ਹਾਂ, ਤੁਸੀਂ ਬਸ ਸਾਈ ਦੇ ਦਿਓ 10,000 ਤੇ 20,000 ਇਹਨਾਂ ਨੂੰ 2 ਤੇ 4 ਦਿਨਾਂ ਤੱਕ ਦੇ ਜਾਓ।
ਇਹ ਗੱਲ ਹੋਈ।
ਇਹ ਗੱਲ ਲਖਵਿੰਦਰ ਸਿੰਘ ਨੇ ਕੀਤੀ। ਲਖਵਿੰਦਰ ਸਿੰਘ ਹੀ ਉਹਨਾਂ ਦਾ ਜੀ ਟਰੈਕਟਰਾਂ ਦਾ ਮਤਲਬ ਲੈਣ ਦੇਣ ਉਧਰ ਉਧਰ ਹੀ ਕਰਦੇ ਆ, ਸਾਰਾ ਇਕੱਠਾ ਕੰਮ ਆ ਜੀ ਉਹਨਾਂ ਦਾ।
ਅਸਲ ਦੇ ਵਿੱਚ ਇਹ ਗੱਲ ਹੁਣ ਜਿਹੜੀ ਕਲੀਅਰ ਆ, ਤੀਜਾ ਪੱਖ ਇਹਦੇ 'ਚ ਬਣਿਆ ਜਿਹੜਾ ਦਲਾਲ ਸੀ ਲਖਵਿੰਦਰ ਸਿੰਘ, ਉਹਦੇ ਨਾਲ ਗੱਲਬਾਤ ਕਰਾਂਗੇ ਵੀ ਅਸਲ ਦੇ ਵਿੱਚ ਉਹਨੇ ਪੈਸੇ ਦਿੱਤੇ ਜਾਂ ਨਹੀਂ ਦਿੱਤੇ, ਕਿਉਂਕਿ ਇਹ ਗੱਲ ਪਹਿਲੀ ਧਿਰ ਨੇ ਵੀ ਸਾਨੂੰ ਕਹੀ ਸੀ ਵੀ ਅਸੀਂ ਸਹੁੰ ਪਾਉਣ ਨੂੰ ਤਿਆਰ ਹਾਂ, ਜਿੱਥੇ ਮਰਜ਼ੀ ਪੈਸੇ ਰੱਖ ਦੇਣ ਦਾਨ ਸਿੰਘ ਵਾਲੇ, ਜਿਹੜਾ ਸਾਡਾ 1,76,000 ਰਹਿੰਦਾ ਗਾ ਤੇ ਅਸੀਂ ਉਹ ਪੈਸੇ ਆ ਜਿਹੜੇ ਚੱਕ ਲਾਂਗੇ। ਪਰ ਇਹ ਕਹਿੰਦੇ ਵੀ ਜਿਹੜਾ 50,000 ਰੁਪਈਆ ਉਹਨਾਂ ਨੂੰ ਦਿੱਤਾ ਜਾਂ 60 ਦਿੱਤਾ, ਉਹਦੀ ਅਸੀਂ ਸਹੁੰ ਪਵਾਉਣੇ ਆ, ਉਸ ਤੋਂ ਉਹ ਪਰਿਵਾਰ ਹੈ ਜਿਹੜਾ buutersreehn ਵਾਲਾ ਉਹ ਭੱਜਦਾ ਗਾ। ਠੀਕ ਆ, ਇਹ ਇਹਨਾਂ ਦਾ ਤੇ ਇਹੀ ਕਹਿਣਾ ਗਾ। ਅਸਲ ਦੇ ਵਿੱਚ ਹੁਣ ਇਹ ਵੀ ਲਖਵਿੰਦਰ ਦੇ ਨਾਲ ਆਪਣੀ ਗੱਲਬਾਤ ਹੋਊਗੀ, ਉਹਦੇ ਨਾਲ ਫੇਰ ਪਤਾ ਲੱਗੂਗਾ ਵੀ ਕੀ ਸੱਚਮੁੱਚ ਟਰੈਕਟਰ ਇਹਨਾਂ ਨੇ ਲਿਆ ਸੀ ਜਾਂ ਜੇਠੂਕੇ ਵਾਲੇ ਨੇ ਲਿਆ ਸੀ ਜਾਂ ਕੀ। ਹੋਰ ਕੋਈ ਗੱਲਬਾਤ ਕਹਿਣਾ ਚਾਹੁੰਦੇ ਹੋ?
ਬਸ ਜੀ, ਇਹੀ ਗੱਲਬਾਤ ਆ ਜਿਹੜੀ ਤੁਹਾਨੂੰ ਦੱਸਤੀ, ਇੰਨੀ ਗੱਲਬਾਤ ਹੋਈ ਆ ਸਾਰੀ।
ਜੀ।
ਹਾਂਜੀ।
ਸੋ ਇਹ ਦੂਜਾ ਪੱਖ ਸੀਗਾ ਜਿਹੜਾ ਕਿਹਾ ਗਿਆ ਸੀ ਕਿ ਪਿੰਡ ਦਾਨ ਸਿੰਘ ਵਾਲਿਆਂ ਨੇ ਟਰੈਕਟਰ ਲੈ ਲਿਆ, ਪੈਸੇ ਨਹੀਂ ਦਿੱਤੇ, ਸਾਡੇ ਨਾਲ ਠੱਗੀ ਮਾਰ ਗਏ ਤੇ ਉਲਟਾ ਸਾਡੇ ਕੋਲੋਂ ਸਾਨੂੰ ਉਗਰਾਹਾਂ ਯੂਨੀਅਨ ਤੋਂ, ਜਥੇਬੰਦੀ ਤੋਂ ਜਿਹੜੀਆਂ ਧਮਕੀਆਂ ਉਹ ਦਵਾਉਂਦੇ ਆ। ਤੇ ਦੂਜਾ ਪੱਖ ਆਪਾਂ ਕਰਾਂਗੇ ਲਖਵਿੰਦਰ ਸਿੰਘ ਦੇ ਨਾਲ, ਜਿਹੜਾ ਵਿੱਚ ਦਲਾਲ ਸੀਗਾ, ਵੀ ਉਹਨੇ ਪੈਸੇ ਦਿੱਤੇ ਜਾਂ ਨਹੀਂ ਦਿੱਤੇ। ਜੁੜੇ ਰਹੋ malukatv ਨਾਲ।